ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਆਪਣੇ ਪ੍ਰਚਾਰ ਦੌਰਿਆਂ ਦੇ ਦੌਰਾਨ ਪਿੰਡ ਰਮਦਾਸ ਪੁੱਜੇ। 11 ਸਾਲ ਦੀ ਉਮਰ ਵਿੱਚ ਸੁੰਗੇ ਰੰਧਾਵੇ ਦੇ ਪੁੱਤਰ ਬਾਬਾ ਬੂੜਾ ਜੀ ਮੱਝਾਂ ਚਰਾਉਂਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਏ ਅਤੇ ਉਹਨਾਂ ਦਾ ਉਪਦੇਸ਼ ਸੁਣਿਆ। ਗੁਰੂ ਜੀ ਦੇ ਨਾਲ ਐਸੀ ਰੀਝ ਪੈਦਾ ਹੋ ਗਈ ਕਿ ਰੋਜ਼ ਨੇਮ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੇ ਅਤੇ ਦੁੱਧ ਭੇਟ ਕਰਦੇ। ਇੱਕ ਦਿਨ ਗੁਰੂ ਜੀ ਨੇ ਪੁੱਛਿਆ, "ਕਾਕਾ, ਤੇਰਾ ਨਾਂ ਕੀ ਹੈ? ਤੂੰ ਕੀ ਕੰਮ ਕਰਦਾ ਹੈ?" ਬੂੜਾ ਜੀ ਨੇ ਕਿਹਾ, "ਪਾਤਸ਼ਾਹ, ਮੈਂ ਰਮਦਾਸ ਦਾ ਰਹਿਣ ਵਾਲਾ ਜੱਟ ਦਾ ਪੁੱਤ ਹਾਂ। ਮੇਰਾ ਨਾਂ ਬੂੜਾ ਹੈ ਅਤੇ ਮੈਂ ਮੱਝਾਂ ਚਾਰਦਾ ਹਾਂ।" ਗੁਰੂ ਜੀ ਨੇ ਕਿਹਾ, "ਤੂੰ ਸਾਡੇ ਪਾਸ ਕਿਸ ਇੱਛਾ ਦੇ ਨਾਲ ਆਉਂਦਾ ਹੈ?" ਬੂੜਾ ਜੀ ਨੇ ਕਿਹਾ, "ਪਾਤਸ਼ਾਹ, ਮੈਨੂੰ ਮੌਤ ਦੇ ਦੁੱਖ ਤੋਂ ਬਚਾਵੋ, ਇਸ 84 ਦੇ ਗੇੜ ਵਿੱਚੋਂ ਕੱਢ ਕੇ ਮੁਕਤੀ ਬਖਸ਼ੋ।" ਗੁਰੂ ਜੀ ਨੇ ਕਿਹਾ, "ਕਾਕਾ, ਤੇਰੀ ਉਮਰ ਹਾਲੇ ਖਾਣ ਪੀਣ ਅਤੇ ਖੇਡਣ ਦੀ ਹੈ, ਤੂੰ ਹੁਣੇ ਮੁਕਤੀ ਦੇ ਖਿਆਲ ਵਿੱਚ ਕਿਉਂ ਪੈਂਦਾ ਹੈ?" ਬੂੜਾ ਜੀ ਨੇ ਕਿਹਾ, "ਮਹਾਰਾਜ, ਮੌਤ ਦਾ ਕੀ ਪਤਾ ਕਦੋਂ ਆ ਜਾਵੇ, ਮੈਂ ਵੱਡਾ ਹੋਵਾਂ ਜਾਂ ਨਾ ਹੋਵਾਂ।" ਗੁਰੂ ਜੀ ਨੇ ਕਿਹਾ, "ਤੈਨੂੰ ਐਨੀ ਛੋਟੀ ਉਮਰੇ ਇਹ ਸੋਚ ਕਿਵੇਂ ਆਈ?" ਤਾਂ ਬਾਬਾ ਬੂੜਾ ਜੀ ਨੇ ਕਿਹਾ, "ਮਹਾਰਾਜ, ਐਵੇਂ ਹੋਇਆ ਕਿ ਕੁਝ ਪਠਾਨ ਸਾਡੇ ਪਿੰਡ ਵੱਲੋਂ ਲੰਘੇ, ਜ਼ਬਰਦਸਤੀ ਫਸਲਾਂ ਵੱਢ ਕੇ ਲੈ ਗਏ, ਪੱਕੀਆਂ ਵੀ ਤੇ ਕੱਚੀਆਂ ਵੀ। ਉਦੋਂ ਤੋਂ ਮੈਨੂੰ ਇਹੀ ਖਿਆਲ ਆਉਂਦਾ ਹੈ ਕਿ ਜਿਵੇਂ ਪਠਾਨ ਕੱਚੀਆਂ ਪੱਕੀਆਂ ਫਸਲਾਂ ਵੱਢ ਕੇ ਲੈ ਗਏ, ਉਵੇਂ ਮੌਤ ਵੀ ਬੱਚੇ, ਜਵਾਨ, ਬੁੱਢੇ ਨੂੰ ਕਦੇ ਵੀ ਲੈ ਜਾਵੇਗੀ। ਕੀ ਪਤਾ ਮੇਰੀ ਵਾਰੀ ਕਦੋਂ ਆ ਜਾਵੇ, ਇਸ ਕਰਕੇ ਮੈਂ ਮੌਤ ਤੋਂ ਡਰਦਾ ਹਾਂ। ਮਹਾਰਾਜ, ਤੁਸੀਂ ਮੇਰਾ ਇਹ ਡਰ ਦੂਰ ਕਰੋ।" ਗੁਰੂ ਜੀ ਮੁਸਕਰਾ ਕੇ ਬੋਲੇ, "ਤੂੰ ਹੈ ਤੇ ਬੱਚਾ, ਪਰ ਗੱਲਾਂ ਬੁੱਢਿਆਂ ਵਾਲੀਆਂ ਕਰਦਾ ਹੈ। ਤੂੰ ਬੱਚਾ ਨਹੀਂ, ਬੁੱਢਾ ਹੈ। ਤੂੰ ਤਗੜਾ ਹੋ, ਰੱਬ ਮੌਤ ਨਾਲੋਂ ਕਿਤੇ ਤਗੜਾ ਤੇ ਬਲਵਾਨ ਹੈ। ਜੇ ਤੂੰ ਉਸ ਦਾ ਹੋ ਜਾਵੇਂ ਤਾਂ ਮੌਤ ਤੈਨੂੰ ਡਰਾ ਨਹੀਂ ਸਕਦੀ, ਉਹ ਤੇਤੋਂ ਡਰਨ ਲੱਗ ਜਾਵੇਗੀ। ਤੂੰ ਅਮਰ ਹੋ ਜਾਵੇਂਗਾ, ਜਨਮ ਮਰਨ ਦੇ ਗੇੜ ਤੋਂ ਛੁੱਟ ਜਾਵੇਂਗਾ। ਰੱਬ ਨੂੰ ਹਰ ਵੇਲੇ ਚੇਤੇ ਰੱਖਿਆ ਕਰ, ਉਸ ਦੇ ਪੈਦਾ ਕੀਤੇ ਜੀਵਾਂ ਦੇ ਨਾਲ ਪਿਆਰ ਕਰਿਆ ਕਰ ਅਤੇ ਸੇਵਾ ਕਰਿਆ ਕਰ। ਜੇ ਤੇਰੇ ਅੰਦਰ ਰੱਬ ਦਾ ਡਰ ਪੈਦਾ ਹੋ ਜਾਵੇ, ਤੇਰੇ ਅੰਦਰ ਰੱਬ ਲਈ ਪਿਆਰ ਪੈਦਾ ਹੋ ਜਾਵੇ, ਫੇਰ ਤੇਰੇ ਅੰਦਰੋਂ ਮੌਤ ਦਾ ਡਰ ਮਿਟ ਜਾਵੇਗਾ, ਤੈਨੂੰ ਮੁਕਤੀ ਦੀ ਪ੍ਰਾਪਤੀ ਹੋ ਜਾਵੇਗੀ। ਉਸ ਦਿਨ ਤੋਂ ਬੂੜਾ ਜੀ ਦਾ ਨਾਮ ਬੁੱਢਾ ਜੀ ਪੈ ਗਿਆ। ਸਿੱਖ ਸੰਗਤਾਂ ਉਹਨਾਂ ਨੂੰ ਸਤਿਕਾਰ ਨਾਲ ਬਾਬਾ ਬੁੱਢਾ ਜੀ ਆਖਦੀਆਂ ਹਨ। ਬਾਬਾ ਬੁੱਢਾ ਜੀ ਨੇ ਸਿੱਖੀ ਧਾਰਨ ਕੀਤੀ ਅਤੇ ਉਹ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣ ਗਏ ਅਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਮ ਜਪਣ, ਕਿਰਤ ਕਰਨ ਅਤੇ ਵੰਡ ਛਕਣ ਦੇ ਉਪਦੇਸ਼ ਨੂੰ ਕਮਾ ਕੇ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।